ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ। ਇਹਨਾਂ ਦੇ ਬਾਟਮ ਵਰਕ ਵੀ ਆਏਗਾ, ਬਾਜ਼ੂ ਵਰਕ ਆਏਗਾ ਐਂਡ ਘੇਰੇ ਤੇ ਨੈਕ ਦੇ ਉੱਪਰ ਵਰਕ ਆਏਗਾ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਆਏਗਾ ਜੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਆਉਣਗੇ ਜੀ, georgette ਦੀ ਸ਼ਰਟ ਆਏਗੀ ਤੇ ਨਾਲ ਬਾਟਮ ਰਹੇਗੀ ਇਹਨਾਂ ਦੇ ਕਰੇਪ ਦੀ। ਸ਼ਰਟ ਦੇ ਉੱਪਰ ਫੁੱਲ ਐਮਬੋਡਰੀ ਰਹੇਗੀ ਜੀ, ਵਿਦਆਊਟ ਦੁਪੱਟਾ ਨੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਤੇ ਫੁੱਲ ਸ਼ਰਟ ਦੇ ਉੱਪਰ ਐਮਬੋਡਰੀ ਆਏਗੀ। ਕਲਰ ਆਪਸ਼ਨ ਇਹਦੇ ਵਿੱਚ ਆਪਾਂ ਕੁਝ ਐਡ ਕੀਤੇ ਹੋਏ ਨੇ ਤੇ ਅਗਰ ਇਹਦੇ ਵਿੱਚ ਤੁਸੀਂ ਇੱਕ ਹੋਰ ਕਲਰ ਆਪਸ਼ਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ WhatsApp number ਤੇ ਮੰਗਵਾ ਸਕਦੇ ਹੋ ਜੀ। ਇਹ ਵਾਲੇ ਆਉਣਗੇ ਜੀ, ਨੈੱਟ ਦੇ ਸ਼ਰਟ ਆਏਗੀ ਤੇ ਨਾਲ ਬਾਟਮ ਰਹੇਗੀ ਇਹਨਾਂ ਦੀ ਕਰੇਪ ਦੀ। ਤੇ ਇਹਨਾਂ ਸੂਟਾਂ ਤੇ ਆਫਰ ਲੱਗੀ ਹੋਈ ਹੈ ਜੀ। ਇਹ ਵਾਲੇ 750 ਦੇ ਤਿੰਨ ਸੂਟ ਮਿਲਣਗੇ। ਦੋ ਸੂਟ ਤੁਸੀਂ ਆਪਣੀ ਚੁਆਇਸ ਦੇ ਸਿਲੈਕਟ ਕਰ ਸਕਦੇ ਹੋ, ਇੱਕ ਸੂਟ ਸਾਡੀ ਤਰਫ ਤੋਂ ਇਸੇ ਕਲੈਕਸ਼ਨ ਦੇ ਵਿੱਚੋਂ ਜਾਏਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹਦੇ ਵਿੱਚ ਵੀ ਡਿਜ਼ਾਈਨਿੰਗ ਕਲਰ ਆਪਸ਼ਨ ਆਪਣੇ ਕੋਲ ਕਾਫੀ ਹੈ। ਇਹਦੇ ਵਿੱਚ 30 ਪਲੱਸ ਡਿਜ਼ਾਈਨਿੰਗ ਪਈ ਹੋਈ ਹੈ, ਤੁਸੀਂ ਮੰਗਵਾ ਸਕਦੇ ਹੋ। ਤੇ ਇਹ ਵੀ ਵਿਦਆਊਟ ਦੁਪੱਟਾ ਨੇ ਜੀ। ਇਹ ਵਾਲੇ ਆਉਣਗੇ ਜੀ, ਪਿਓਰ ਪਸ਼ਮੀਨੇ ਦੇ ਸੂਟ ਆਉਣਗੇ ਜੀ, 2.5 2.5 ਮੀਟਰ ਦੀ ਕੱਟ ਰਹੇਗੀ। ਤੇ ਇਹ ਵੀ ਸੂਟ ਜੀ 750 ਦੇ ਦੋ ਸੂਟ ਆਉਣਗੇ। ਪ੍ਰਾਈਸ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਆਉਣ ਵਾਲੀ ਹੈ ਜੀ। ਇਹਨਾਂ ਦੇ ਵੀ ਆਫਰ ਹੈ ਜੀ। ਇਹਨਾਂ ਦੀ ਜਿਹੜੀ ਬਾਟਮ ਆਏਗੀ, ਉਹਨਾਂ ਦੇ ਉੱਤੇ ਵੀ ਸੈਲਫ ਪ੍ਰਿੰਟ ਆਏਗਾ ਤੇ ਨਾਲ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਪਸ਼ਮੀਨੇ ਸੂਟ ਨੇ ਇਹ ਵਾਲੇ। ਤੇ ਪ੍ਰਾਈਸ ਮੈਂਸ਼ਨ ਕੀਤਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਸੋ ਜੋ ਇੰਟਰਸਟਡ ਹੋਣ ਉਹੀ ਮੈਸੇਜ ਕਰਨ। ਤੇ ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਨਾਲ ਦੀ ਨਾਲ ਅਪਡੇਟ ਮਿਲ ਸਕੇ। Thank you.